ਖੇਡਾਂ ਵਿੱਚੋਂ ਖੇਡ ਅਣਖੀ ਦਲੇਰਾਂ ਦੀ, ਹੁੰਦੀ ਜਿੱਥੇ ਭੇੜ ਉਹ ਬੱਬਰ ਸ਼ੇਰਾਂ ਦੀ। ਖੇਡਾਂ ਵਿੱਚੋਂ ਖੇਡ ਅਣਖੀ ਦਲੇਰਾਂ ਦੀ, ਹੁੰਦੀ ਜਿੱਥੇ ਭੇੜ ਉਹ ਬੱਬਰ ਸ਼ੇਰਾਂ ਦੀ। ਲਿਸ਼ਕਦੇ ਪਿੰਡੇ ਉਹ ਨਾਗਾਂ ਵਾਂਗ ਭੁੰਜੇ ਨੀ ਉਹ ਲਾਉਂਦੇ ਅੱਡੀਆਂ। ਆਓ ਢੋਲਿਆਂ 'ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਓ ਢੋਲਿਆਂ 'ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਓ ਢੋਲਿਆਂ 'ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਓ ਮਾੜੇ ਬੰਦੇ ਦਾ ਹੋ ਜਿੰਨਾ ਹੁੰਦਾ ਲੱਕ, ਵੇਖੀਂ ਓਨਾ ਡੌਲਾ ਸ਼ੇਰ ਦਾ। ਆਓ ਸ਼ੇਰਨੀ ਦਾ ਹੋਵੇ ਮੂਹਰੋਂ ਦੁੱਧ ਚੁੰਘਿਆ, ਉਹੀ ਆ ਕੇ ਘੇਰਦਾ। ਆਓ ਮਾੜੇ ਬੰਦੇ ਦਾ ਹੋ ਜਿੰਨਾ ਹੁੰਦਾ ਲੱਕ, ਵੇਖੀਂ ਓਨਾ ਡੌਲਾ ਸ਼ੇਰ ਦਾ। ਆਓ ਸ਼ੇਰਨੀ ਦਾ ਹੋਵੇ ਮੂਹਰੋਂ ਦੁੱਧ ਚੁੰਘਿਆ, ਉਹੀ ਆ ਕੇ ਘੇਰਦਾ। ਉਹਨੂੰ ਮੰਨੀਦਾ ਨੀ ਆਪਾਂ ਭਲਵਾਨ ਵੀਰ ਆਹੋ, ਜਿਹਨੇ ਡੰਡ ਬੈਠਕਾਂ ਨੀ ਕਦੇ ਕੱਢੀਆਂ। ਆਓ ਢੋਲਿਆਂ 'ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਓ ਢੋਲਿਆਂ 'ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਓ ਢੋਲਿਆਂ 'ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਓ ਖੜ੍ਹਾ ਹੈ ਸਟਾਪਰ ਉਹ ਥੰਮ੍ਹ ਜਿਵੇਂ ਵੇਖ ਲੋ ਨੰਗਲ ਡੈਮ ਦਾ। ਜਿਹੜਾ ਹੱਥ ਲਾ ਕੇ ਮੈਨੂੰ ਮੁੜ ਜਾਊ, ਇਲਾਜ ਪੂਰਾ ਕਰੇ ਵਹਿਮ ਦਾ। ਆਓ ਖੜ੍ਹਾ ਹੈ ਸਟਾਪਰ ਉਹ ਥੰਮ੍ਹ ਜਿਵੇਂ ਵੇਖ ਲੋ ਨੰਗਲ ਡੈਮ ਦਾ। ਜਿਹੜਾ ਹੱਥ ਲਾ ਕੇ ਮੈਨੂੰ ਮੁੜ ਜਾਊ, ਇਲਾਜ ਪੂਰਾ ਕਰੇ ਵਹਿਮ ਦਾ। ਆਓ ਭੱਜਣ ਨਹੀਂ ਦੇਣਾ ਤੈਨੂੰ ਅੱਜ ਰੇਡਰਾ, ਹੋ ਛਾਲਾਂ ਮਾਰ ਲਾ ਤੂੰ ਛੋਟੀਆਂ ਜਾਂ ਵੱਡੀਆਂ। ਆਓ ਢੋਲਿਆਂ 'ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ।
ਆਓ ਢੋਲਿਆਂ 'ਚ ਜ਼ੋਰ ਸਾਡੇ, ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮਾਘੀ ਦੇ ਪੁਰਬ ਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਇਹ ਗੇਮਾਂ ਜਿਹੜੀਆਂ ਬੱਚਿਆਂ ਦੀਆਂ ਮਾਘੀ ਦੇ ਸਬੰਧ ਅੰਦਰ ਬਾਬਾ ਦਲੀਪ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਪੰਚਾਇਤ ਦੇ ਸਹਿਯੋਗ ਦੇ ਨਾਲ, ਬਾਹਰ ਵਸਦੇ ਨੌਜਵਾਨ ਬੱਚਿਆਂ ਦੇ ਸਹਿਯੋਗ ਦੇ ਨਾਲ ਤੇ ਪਿੰਡ ਦੀ ਸੰਗਤ ਦੇ ਸਹਿਯੋਗ ਨਾਲ ਹਰ ਸਾਲ ਜਿਹੜੀਆਂ ਬੱਚਿਆਂ ਦੀਆਂ ਗੇਮਾਂ ਜਿਹੜੀਆਂ ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਇਹ ਗੇਮਾਂ ਕਰਾਈਆਂ ਜਾਂਦੀਆਂ, ਜਿਸ ਵਿੱਚ 100 ਮੀਟਰ ਦੌੜ, 200 ਮੀਟਰ, 400 ਮੀਟਰ, 800 ਮੀਟਰ ਰੇਸ, ਲੰਬੀ ਛਾਲ, ਉਸ ਤੋਂ ਬਾਅਦ ਗੋਲਾ ਸੁੱਟਣਾ, ਵਾਲੀਬਾਲ, ਕਬੱਡੀ, ਇਹ ਸਾਰੇ ਨਗਰ ਦੇ ਬੱਚਿਆਂ ਨੂੰ ਸਿਰਫ ਪ੍ਰਮੋਟ ਕਰਨ ਵਾਸਤੇ ਇਹ ਹਰ ਸਾਲ ਜਿਹੜੀਆਂ ਗੇਮਾਂ ਜਿਹੜੀਆਂ ਕਰਾਈਆਂ ਜਾਂਦੀਆਂ। ਸੋ ਇਹ ਬਾਬਾ ਦਲੀਪ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਈਆਂ ਜਾਂਦੀਆਂ ਔਰ ਇਹ ਬਹੁਤ ਵੱਡਾ, ਮੈਂ ਸਮਝਦਾ ਕਿ ਬੜੇ ਲੰਬੇ ਸਮੇਂ ਤੋਂ ਹਰ ਸਾਲ ਜਿਹੜੀਆਂ ਜੋ ਵੀ ਪ੍ਰਬੰਧਕ ਕਮੇਟੀਆਂ ਸਮੇਂ-ਸਮੇਂ ਤੇ ਆਈਆਂ, ਉਹਨਾਂ ਨੇ ਇਸ ਪਿਰਤ ਨੂੰ ਜਿਹੜਾ ਅੱਗੇ ਤੋਂ ਅੱਗੇ ਤੋਰਿਆ। ਉਸੇ ਸਬੰਧ ਵਿੱਚ ਅੱਜ ਇਹ ਸਾਰੀਆਂ ਗੇਮਾਂ ਜਿਹੜੀਆਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਜਿਹਦੀ ਦਿੱਖ ਜਿਹੜੀ ਹੈ ਪੰਜਾਬ ਦੇ ਜਿਹੜੇ ਗਰਾਊਂਡਾਂ ਦੇ ਵਿੱਚੋਂ, ਅੱਜ ਦੀ ਗੱਲ ਨਹੀਂ, ਇਹ ਬਹੁਤ ਲੰਬੇ ਸਮੇਂ ਦੀ ਗੱਲ ਹੈ, ਜਦੋਂ ਬਲਵਿੰਦਰ ਸਿੰਘ ਫਿੱਡਾ ਇਸ ਗਰਾਊਂਡ ਦੇ ਵਿੱਚ ਖੇਡਿਆ। ਇਸ ਗਰਾਊਂਡ ਤੋਂ ਕਮਲੇਸ਼ ਕੌਰ ਜਿਹੜੀ ਹੈ ਉਹ ਓਲੰਪਿਕ ਮੈਡਲ ਲੈ ਕੇ ਆਈ। ਇਸ ਗਰਾਊਂਡ ਤੋਂ ਜਿਹੜੇ ਹੋਰ ਵੱਡੇ ਵੱਡੀਆਂ ਕਬੱਡੀ ਦੀਆਂ ਟੀਮਾਂ ਨੇ ਜਿਹੜਾ ਉਹ ਬੜਾ ਨਾਮਣਾ ਖੱਟਿਆ, ਇਸ ਗਰਾਊਂਡ ਦੇ ਵਿੱਚੋਂ ਪੈਦਾ ਹੋਏ। ਅੱਜ ਵੀ ਮੈਂ ਸਮਝਦਾ ਕਿ ਸਾਡੇ ਨੌਜਵਾਨ ਬਾਹਰ ਵਸਦੇ ਬੱਚਿਆਂ ਨੇ ਇਹ ਚੰਗੀ ਸੋਚ ਹੈ ਕਿ ਇਸ ਗਰਾਊਂਡ ਨੂੰ ਇੱਕ ਦਿੱਖ ਦੇਣ ਵਾਸਤੇ ਸਾਰੇ ਪਿੰਡ ਦੇ ਜਿਹੜੇ NRI ਵੀਰ ਹੈ, ਉਹਨਾਂ ਨੇ ਅੱਗੇ ਹੋ ਕੇ ਇਸ ਦਾ ਮੋਰਚਾ ਸੰਭਾਲਿਆ ਹੈ। ਸਾਰੇ ਗਰੁੱਪ ਜਿਹੜੇ ਇਸ ਵਿੱਚ ਆਪਣਾ ਸਹਿਯੋਗ ਕਰ ਰਹੇ ਹੈ ਔਰ ਬਹੁਤ ਵਧੀਆ ਇਹ ਗਰਾਊਂਡ ਬਣਾ ਕੇ ਅੱਜ ਆਪਾਂ ਨੂੰ ਦਿਖ ਰਿਹਾ ਕਿ ਪੂਰੇ, ਮੈਂ ਸਮਝਦਾ ਕਿ ਇਲਾਕੇ ਦੀ ਵਧੀਆ ਗਰਾਊਂਡਾਂ ਦੇ ਵਿੱਚੋਂ ਇੱਕ ਗਰਾਊਂਡ ਹੋਏਗੀ, ਜਿਸ ਵਿੱਚ ਇਹ ਗੇਮਾਂ ਜਿਹੜੀਆਂ ਮਹਾਂਪੁਰਖ ਸੰਤ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੋਂ ਜਿਹੜੀਆਂ ਇਹ ਕਰਾਈਆਂ ਜਾਂਦੀਆਂ ਮਾਘੀ ਦੇ ਸੰਬੰਧ ਅੰਦਰ, ਉੱਥੇ 40 ਮੁਕਤਾਂ ਦੀ ਯਾਦ ਅੰਦਰ ਇਹ ਜਿਹੜੀਆਂ ਗੇਮਾਂ ਕੰਡਕਟ ਕੀਤੀਆਂ ਜਾਂਦੀਆਂ। ਸੋ ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੀ। ਜਿਹੜੇ ਦਰਸ਼ਕ ਹੈ, ਖਿਡਾਰੀ ਹੈ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਨਸ਼ਿਆਂ ਨੂੰ ਛੱਡ ਕੇ ਉਸ ਖਿਦਰਾਣੇ ਦੀ ਢਾਬ ਦੀ ਸੋਚ ਦੇ ਨਾਲ ਆਪਣੀ ਸੋਚ ਲਾਉਣੀ ਚਾਹੀਦੀ ਹੈ, ਜਿੱਥੇ 40 ਮੁਕਤਿਆਂ ਨੇ ਗੁਰੂ ਸਾਹਿਬਾਂ ਨੂੰ ਬੇਦਾਵਾ ਪੜਾ ਕੇ ਉਹਨਾਂ ਦੇ ਚਰਨਾਂ ਦੇ ਨਾਲ ਆਪਣੀ ਸੁਰਤ ਨੂੰ, ਆਪਣੀ ਸਰੀਰ ਨੂੰ ਜੋੜ ਕੇ ਆਪਣੀ ਸ਼ਹਾਦਤ ਪ੍ਰਾਪਤ ਕੀਤੀ ਹੈ। ਉਹਨਾਂ ਦੇ ਪਰਤਾਏ ਆਪਾਂ ਗੇਮਾਂ ਕਰਾਉਂਦੇ ਹਾਂ ਤਾਂ ਕਿ ਬੱਚਿਆਂ ਦੇ ਅੰਦਰ ਇਸ ਧਾਰਮਿਕ ਜਿਹੜਾ ਫਲਸਫਾ ਹੈ, ਵਿਰਸਾ ਹੈ, ਇਹ ਉਹਨਾਂ ਦੇ ਬੱਚਿਆਂ ਦੇ ਅੰਦਰ ਸਮਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਕਿ ਉਹ ਆਪਣੇ ਵਿਰਸੇ ਦੇ ਨਾਲ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਬਾਬਾ ਦਲੀਪ ਸਿੰਘ ਪ੍ਰਬੰਧਕ ਕਮੇਟੀ ਵੱਲੋਂ ਇਹ ਗੇਮਾਂ ਕਰਾਈਆਂ ਜਾਂਦੀਆਂ ਨੇ। ਘੱਟੋ ਘੱਟ 25-30 ਸਾਲ ਹੋ ਗਏ ਨੇ। ਹਰ ਸਾਲ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ, ਤਾਂ ਕਿ ਸਾਡੇ ਜੋ ਬੱਚੇ ਹੈ ਗੇਮਾਂ ਵਾਲੇ ਪਾਸੇ ਤੁਰਨ, ਨਸ਼ਿਆਂ ਤੋਂ ਦੂਰ ਰਹਿਣ। ਇਹ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦੇ ਪ੍ਰਧਾਨ ਸਾਡੇ ਭਾਈ ਰਣਧੀਰ ਸਿੰਘ ਜੀ ਨੇ, ਬਹੁਤ ਵੱਡਾ ਉਪਰਾਲਾ ਹਰ ਸਾਲ ਕਰਦੇ ਨੇ ਔਰ ਬਹੁਤ ਮੈਂ ਖੁਸ਼ ਹਾਂ, ਸਾਡੀ ਪੰਚਾਇਤ ਵੀ ਨਾਲ ਹੈ, ਡਟ ਕੇ ਸਾਥ ਦੇਣ ਡਈ ਹੈ। ਔਰ ਸਾਡਾ ਜੋ ਇਹ ਗਰਾਊਂਡ ਆ ਸਕੂਲ ਦਾ, NRI group ਸਾਡੇ ਪਿੰਡ ਵਿੱਚ ਬਣਿਆ ਹੋਇਆ ਇੱਕ, ਇਹ NRI ਵੀਰਾਂ ਦੀ ਸਹਾਇਤਾ ਦੇ ਨਾਲ, ਕਿਉਂਕਿ ਸਾਡੇ ਜੋ ਬੱਚੇ ਵਿਦੇਸ਼ਾਂ 'ਚ ਰਹਿੰਦੇ ਆ, ਉਹਨਾਂ ਨੂੰ ਸਾਡੀ ਧਰਤੀ ਦੇ ਨਾਲ ਬਹੁਤ, ਪਿੰਡ ਦੇ ਨਾਲ ਮੋਹ ਹੈ, ਪਿਆਰ ਹੈ, ਬਹੁਤ ਸੇਵਾ ਕਰ ਰਹੇ ਨੇ। ਗ੍ਰੀਨ ਗਰੁੱਪ ਨੂੰ ਵੀ ਔਰ NRI group ਨੂੰ ਵੀ ਪੈਸੇ ਬਹੁਤ ਭੇਜ ਰਹੇ ਨੇ। ਪਰ ਇਹ ਜੋ ਸਾਫ਼ ਸਫਾਈ ਦਾ ਕੰਮ ਹੈ ਗਰਾਊਂਡ ਦਾ, ਇਹ NRI group ਦੇ ਹਿੱਸੇ ਆਇਆ। ਮੈਂ ਕਹਿੰਦਾ ਇਹ ਵਧਾਈ ਦੇ ਪਾਤਰ ਨੇ। ਸਾਡਾ ਗਰਾਊਂਡ, ਮੈਂ ਕਹਿਣ 'ਚ ਕਦੇ ਸੰਕੋਚ ਨਹੀਂ ਕਰਾਂਗਾ ਕਿ ਇਹ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਦਾ ਸਾਡਾ ਗਰਾਊਂਡ ਹੈ। ਇੱਥੋਂ ਜੋ ਲੋਕ ਲੰਘ ਕੇ ਜਾਂਦੇ ਨੇ, ਉਹ ਦੇਖ ਕੇ ਜਾਂਦੇ ਨੇ ਗਰਾਊਂਡ, ਔਰ ਇੱਕ ਨਮੂਨੇ ਦਾ ਗਰਾਊਂਡ ਹੈ ਸਾਡਾ। ਔਰ ਸਾਡੇ ਜੋ ਬੱਚੇ ਨੇ, ਬਹੁਤ ਵਧੀਆ ਪਾਰਟ ਲੈ ਰਹੇ ਨੇ। 10 ਸਾਲ ਦੇ ਬੱਚਿਆਂ ਦੀਆਂ ਗੇਮਾਂ ਕਰਾਈਆਂ ਨੇ, ਵਾਲੀਬਾਲ ਦੀ ਗੇਮ ਹੈ, ਕਬੱਡੀ ਹੈ, ਹੋਰ ਗੇਮਾਂ ਬਹੁਤ ਅਸੀਂ ਕਰਾ ਰਹੇ ਹਾਂ। ਬਹੁਤ ਵਧੀਆ ਉਪਰਾਲਾ ਹੈ। ਇਸ ਕਰਕੇ ਬੱਚੇ ਸਾਡੇ ਨਸ਼ਿਆਂ ਤੋਂ ਕੁਝ ਦੂਰ ਰਹਿਣਗੇ। ਸਾਡੀ ਪੰਚਾਇਤ ਦਾ ਵੀ ਬੜਾ ਵੱਡਾ ਉਪਰਾਲਾ। ਸਾਡੀ ਪੰਚਾਇਤ ਨੂੰ ਇੱਕ ਸਾਲ ਹੋਇਆ ਬਣੇ ਨੂੰ। ਅਸੀਂ ਬਣਦੇ ਸਾਰ ਹੀ ਸਾਰੇ ਪਿੰਡ ਦੇ ਵਿੱਚ ਹੋਕਾ ਦਿੱਤਾ, ਇਸ਼ਤਿਹਾਰ ਛਪਾਏ, ਅਨਾਉਂਸਮੈਂਟ ਕਰਾਇਆ ਕਿ ਕੋਈ ਵੀ ਬੱਚਾ ਨਸ਼ਾ ਨਹੀਂ ਕਰੇਗਾ, ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ। ਫਲੈਕਸੀਆਂ ਬਣਾ ਕੇ ਜਗ੍ਹਾ ਜਗ੍ਹਾ ਲਗਾਈਆਂ ਗਈਆਂ ਨੇ, ਸਿਰਫ ਇਸੇ ਕਰਕੇ ਕਿ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਹੋਰ ਜੋ ਛੋਟਾ ਮੋਟਾ ਨਸ਼ਾ ਸਾਡੇ ਪਿੰਡ ਦੀਆਂ ਦੁਕਾਨਾਂ ਤੇ ਵਿਕ ਰਿਹਾ ਸੀ, ਅਸੀਂ ਸਾਰੀ ਪੰਚਾਇਤ ਨੇ ਉਪਰਾਲਾ ਕਰਕੇ ਕੱਲੀ ਕੱਲੀ ਦੁਕਾਨ ਤੇ ਜਾ ਕੇ ਕਹਿਤਾ ਕਿ ਕੋਈ ਵੀ ਤੁਹਾਡੀ ਦੁਕਾਨ ਤੇ ਨਸ਼ਾ ਨਹੀਂ ਵਿਕੇਗਾ। ਅਗਰ ਅਸੀਂ ਤੁਹਾਡੀ ਦੁਕਾਨ ਤੇ ਨਸ਼ਾ ਕੋਈ ਪਾਇਆ ਗਿਆ, ਫੜਿਆ ਗਿਆ।